ਗੱਲ ਕਰਾਂਗੇ ਆਪਾਂ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਜੋ ਖਿਲਾਰਾ ਪੈ ਰਿਹਾ, ਉਹਦੇ ਸਬੰਧ ਦੇ ਵਿੱਚ ਤੁਸੀਂ ਖਬਰ ਧਿਆਨ ਦੇ ਨਾਲ ਸੁਣਨੀ ਆ। ਲਗਭਗ ਤੁਹਾਨੂੰ ਵੀ ਜਿਹੜਾ ਪਤਾ ਲੱਗ ਚੁੱਕਿਆ ਗਾ ਕਿ ਜਿਹੜੀ ਬੀਬੀ ਕਹਿੰਦੀ ਸੀ ਕਿ ਚੁਟਕੀ ਦੇ ਨਾਲ ਸਾਰਾ ਕੁਝ ਹੋ ਜਾਊਗਾ, ਕਿਸਾਨਾਂ ਨੂੰ ਐਮਐਸਪੀ ਮਿਲ ਜੂਗੀ, ਰੇਤ ਮਾਫੀਆ ਜਿਹੜਾ ਉਹ ਖਤਮ ਹੋ ਜਾਊਗਾ, ਗੈਂਗਸਟਰ ਖਤਮ ਹੋ ਜਾਊਗਾ, ਫਲਾਨਾ ਖਤਮ ਹੋ ਜਾਊਗਾ, ਧਮਕਾ ਖਤਮ ਹੋ ਜਾਊਗਾ, ਕਿ ਸਾਨੂੰ ਇੱਕ ਮੌਕਾ ਦੇ ਦਿਓ, ਅਸੀਂ ਪੰਜਾਬ ਦਾ ਵਿਕਾਸ ਕਰਕੇ ਵਿਖਾਉਣਾ। ਜਾਂ ਤਾਂ ਇਹ ਕਹਿ ਦਈਏ ਕਿ ਗਗਨ ਅਨਮੋਲ ਮਾਨ ਜਾਂ ਤਾਂ ਉਹਨਾਂ ਗੱਲਾਂ ਤੋਂ ਅਣਜਾਣ ਸੀ, ਜਾਂ ਫਿਰ ਆਪਾਂ ਇਹ ਕਹਿ ਲਈਏ ਇੱਕ ਚੜ੍ਹਦੀ ਉਮਰ ਦੇ ਵਿੱਚ ਉਹਨਾਂ ਨੂੰ ਫਤੂਰ ਸੀ, ਜਾਣੀ ਕਿ ਉਹਨਾਂ ਦਾ ਖੂਨ ਗਰਮ ਸੀ ਕਿ ਉਹ ਕਹਿੰਦੇ ਸੀ ਕਿ ਅਸੀਂ ਸੱਤਾ ਦੇ ਵਿੱਚ ਆ ਕੇ ਜਿਹੜਾ ਸਭ ਕੁਝ ਠੀਕ ਕਰ ਦਾਂਗੇ। ਪਰ ਹੁਣ ਜਿਹੜੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਇਹ ਆ ਰਹੀ ਆ ਕਿ ਅਨਮੋਲ ਗਗਨ ਮਾਨ ਨੇ ਜਿਹੜਾ ਕਿ ਆਪਣੇ ਐਮਐਲਏ, ਜਿਹੜਾ ਖਰੜ ਤੋਂ ਐਮਐਲਏ ਸੀ, ਉਹਦੇ ਉੱਤੋਂ ਅਸਤੀਫਾ ਦੇ ਦਿੱਤਾ। ਉਹ ਅਸਤੀਫਾ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਭੇਜ ਦਿੱਤਾ ਅਤੇ ਨਾਲ ਹੀ ਲਿਖਿਆ ਕਿ ਪਾਰਟੀ ਦੀਆਂ ਮੈਂ ਸ਼ੁਭਕਾਮਨਾਵਾਂ ਦੇ ਨਾਲ ਆ ਤੇ ਪਾਰਟੀ ਤਰੱਕੀ ਕਰੇ, ਇਹੋ ਜਿਹੇ ਜਿਹੜਾ ਸ਼ਬਦ ਵੀ ਲਿਖੇ ਆ ਉਹਨੇ, ਆਪਣੀ ਪੋਸਟ ਸਾਂਝੀ ਕੀਤੀ ਆ। ਇੱਥੇ ਇੱਕ ਹੋਰ ਵੱਡੀ ਹੈਰਾਨਗੀ ਦੀ ਗੱਲ ਇਹ ਆ ਕਿ ਤਿੰਨ ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਨਾਲ ਫੋਟੋਆਂ ਖਿਚਾ ਕੇ ਆਪਣੇ ਅਕਾਊਂਟ ਤੇ ਪਾਉਂਦੀ ਆ, ਸੋਸ਼ਲ ਮੀਡੀਆ ਤੇ ਪਾਉਂਦੀ ਆ, ਉੱਥੇ ਖੁਸ਼ ਨਜ਼ਰ ਆਉਂਦੀ ਆ। ਪਰ ਤਿੰਨ ਦਿਨਾਂ ਬਾਅਦ ਕੀ ਹੋ ਗਿਆ? ਇਹ ਇਹ ਸਭ ਤੋਂ ਵੱਡੀ ਗੱਲ ਸੋਚਣ ਵਾਲੀ ਆ। ਹੁਣ ਵਿੱਚ ਲੋਕ ਕਹਿ ਰਹੇ ਆ ਕਿ ਭਗਵੰਤ ਮਾਨ ਦੇ ਨਾਲ ਉਹ ਨਾਰਾਜ਼ਗੀ ਸੀ। ਉਹ ਨਾਰਾਜ਼ਗੀ ਕੀ ਸੀ ਕਿ ਅਨਮੋਲ ਗਗਨ ਮਾਨ ਤੋਂ ਜਿਹੜਾ ਕਿ ਮੰਤਰੀ ਦਾ ਜਿਹੜਾ ਅਹੁਦਾ ਹੈਗਾ ਉਹ ਖੋਹ ਲਿਆ ਸੀ ਬਿਨਾਂ ਦੱਸੇ, ਬਿਨਾਂ ਚੁੱਪ ਚਪੀਤੇ ਕੀਤੇ। ਇਸ ਤੋਂ ਪਹਿਲਾਂ ਕਿ ਮਾਨਸਾ ਦਾ ਜਿਹੜਾ ਵਿਧਾਇਕ ਆ ਉਹਨੂੰ ਮੰਤਰੀ ਬਣਾਇਆ ਗਿਆ ਸੀ, ਉਹ ਤੋਂ ਵੀ ਜਿਹੜਾ ਮੰਤਰੀ ਦਾ ਜਿਹੜਾ ਜਿਹੜਾ ਅਹੁਦਾ ਗਾ ਖੋਹ ਲਿਆ ਸੀ। ਉਸ ਤੋਂ ਬਾਅਦ ਕੁਲਦੀਪ ਧਾਲੀਵਾਲ ਆ, ਉਹਦਾ ਵੀ ਖੋਹ ਲਿਆ। ਜਾਣੀ ਕਿ ਕਾਟੋ ਕਲੇਸ਼ ਤਾਂ ਜਿਹੜਾ ਆਮ ਆਦਮੀ ਪਾਰਟੀ 'ਚ ਰਹਿੰਦਾ ਹੈਗਾ, ਪਰ ਇਹ ਨਹੀਂ ਪਤਾ ਸੀ ਕਿ ਆਮ ਆਦਮੀ ਪਾਰਟੀ ਦੀ ਇੱਕ ਵਿਕਟ ਹੋਰ ਡਿੱਗ ਪਊਗੀ। ਹੁਣ ਇਹ ਵੱਡੀ ਚਰਚਾ ਇਹ ਆ ਕਿ ਅਨਮੋਲ ਗਗਨ ਮਾਨ ਨੂੰ ਜਿਹੜਾ ਮਨਾਉਣ ਦੇ ਲਈ ਪੰਜਾਬ ਪ੍ਰਧਾਨ ਅਮਨ ਅਰੋੜਾ ਜਾਂ ਹਰਪਾਲ ਸਿੰਘ ਚੀਮਾ ਮਨਾਉਣਗੇ ਜਾਂ ਫਿਰ ਅਰਵਿੰਦ ਕੇਜਰੀਵਾਲ ਮਨਾਉਣਗੇ, ਕਿਉਂਕਿ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਦੇ ਨਾਲ ਕੋਈ ਕਾਫੀ ਸੰਬੰਧ ਨਹੀਂ ਸੀ ਕਿ ਜਿਸ ਦੇ ਨਾਲ ਉਹ ਭਗਵੰਤ ਮਾਨ ਉਹਨਾਂ ਨੂੰ ਮਨਾਊਗਾ। ਤੇ ਸਭ ਤੋਂ ਵੱਡੀ ਜਿਹੜੀ ਗੱਲ ਅੱਜ ਇਹ ਆ, ਹੁਣ ਤਰਨਤਾਰਨ ਦੀ ਸੀਟ ਖਾਲੀ ਆ, ਉਹ ਤੇ ਜਿਮਨੀ ਚੋਣ ਹੋਣੀ ਆ, ਤੇ ਦੂਸਰੀ ਹੁਣ ਜਿਹੜੀ ਖਰੜ ਤੋਂ ਆ ਐਮਐਲਏ ਦੀ ਸੀਟ ਆ ਜਿਹੜੀ, ਉਹ ਵੀ ਖਾਲੀ ਹੋ ਚੁੱਕੀ ਆ। ਜਾਣੀ ਕਿ ਅਨ ਗਗਨ ਅਨਮੋਲ ਨੇ ਜਿਹੜਾ ਅਸਤੀਫਾ ਗਾ ਜਿਹੜਾ ਉਹ ਸਪੀਕਰ ਨੂੰ ਭੇਜ ਦਿੱਤਾ ਗਾ। ਹੁਣ ਵੇਖਦੇ ਆ ਕਿ ਸਪੀਕਰ ਸਾਹਿਬ ਉਸ ਅਸਤੀਫੇ ਨੂੰ ਪ੍ਰਵਾਨ ਕਰਦੇ ਆ, ਨਹੀਂ ਕਰਦੇ ਆ, ਤੇ ਉਹ ਅਸਤੀਫਾ ਪਹਿਲਾਂ ਜਾਊਗਾ ਅਰਵਿੰਦ ਕੇਜਰੀਵਾਲ ਕੋਲ। ਕੇਜਰੀਵਾਲ ਫਿਰ ਇਹਨਾਂ ਨੂੰ ਜਿਹੜਾ ਕਿ ਸੰਪਰਕ ਦੇ ਵਿੱਚ ਲੈਣਗੇ, ਮਨਾਉਣ ਦੀਆਂ ਕੋਸ਼ਿਸ਼ਾਂ ਪੂਰੀਆਂ ਕਰਨਗੇ। ਪਰ ਫਿਲਹਾਲ ਲੱਗਦਾਗਾ ਅਨਮੋਲ ਗਗਨ ਮਾਨ ਨੇ ਇੱਥੋਂ ਤੱਕ ਉਹਨੇ ਕਿਹਾ, ਕੱਲਾ ਜਿਹੜਾ ਕਿ ਅਹੁਦਾ ਨਹੀਂ ਛੱਡਿਆ ਆਮ ਆਦਮੀ ਪਾਰਟੀ ਦਾ, ਉਹ ਕਹਿੰਦੀ ਮੈਂ ਸਿਆਸਤ ਹੀ ਛੱਡ ਦਿੱਤੀ, ਕਹਿੰਦੀ ਮੈਂ ਸਿਆਸਤ ਦੇ ਵਿੱਚ ਹੀ ਨਹੀਂ ਆਉਣਾ। ਉਹਨੇ ਆਮ ਆਦਮੀ ਪਾਰਟੀ ਛੱਡ ਦਿੱਤੀ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਦੇ ਆ ਕਿ ਇਹਦੇ ਕੀ ਕਾਰਨ ਆ, ਕੀ ਰੀਜਨ ਆ, ਕੀ ਹੋ ਸਕਦਾਗਾ, ਕੀ ਅਨਮੋਲ ਗਗਨ ਮਾਨ ਆ ਕਿਸੇ ਹੋਰ ਪਾਰਟੀ 'ਚ ਜਾਣਾ ਚਾਹੁੰਦੀ ਆ, ਜਾਂ ਕਹਿ ਕੇ ਪਹਿਲਾਂ ਉਹ ਗਾਇਕ ਸੀ, ਫਿਰ ਉਹ ਗਾਇਕੀ ਵੱਲ ਮੁੜਨਾ ਚਾਹੁੰਦੀ ਆ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ। ਫਿਲਹਾਲ ਜਿਹੜੀ ਖਬਰ ਨਿਕਲ ਕੇ ਸਾਹਮਣੇ ਇਹੀ ਆ ਰਹੀ ਆ ਕਿ ਅਨਮੋਲ ਗਗਨ ਮਾਨ ਨੇ ਕਈ ਦਿਨ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਲੋ ਵਿਧਾਨ ਸਭਾ ਦੇ ਸਪੀਕਰ ਆ, ਉਹਨਾਂ ਨੂੰ ਇੱਕ ਚਿੱਠੀ ਰਾਹੀਂ ਲਿਖਿਆ ਜਾਂ ਈਮੇਲ ਰਾਹੀਂ ਲਿਖਿਆ, ਕਿਸ ਤਰ੍ਹਾਂ ਉਹਨਾਂ ਨੂੰ ਅਸਤੀਫਾ ਭੇਜਿਆ। ਤੇ ਉਹਦੇ ਵਿੱਚ ਅਜੇ ਵੇਖਦੇ ਆ ਕਿ ਅਨਮੋਲ ਗਗਨ ਮਾਨ ਨੂੰ ਕੋਈ ਟਿਕਾਉਂਦਾ ਗਾ, ਚੁੱਪ ਕਰਾਉਂਦਾ ਗਾ ਕਿ ਭਾਈ ਇਹ ਸੀਟ ਖਾਲੀ ਹੁੰਦੀ ਆ ਤਾਂ ਇੱਥੇ ਵੀ ਜਿਮਨੀ ਚੋਣ ਹੋਊਗੀ। ਹੁਣ ਲੱਗਦਾ ਨਹੀਂ ਕਿ ਅਨਮੋਲ ਗਗਨ ਮਾਨ ਮੰਨ ਜਾਣਗੇ। ਕਿ ਤੁਹਾਨੂੰ ਲੱਗਦਾ ਗਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹ ਕੀ ਕੁਝ ਹੋ ਰਿਹਾ ਗਾ? ਕਿਤੇ ਕੋਈ ਕਿੱਧਰ ਨੂੰ ਭੱਜ ਜਾਂਦਾ, ਕਿਤੇ ਕੋਈ ਕਿੱਧਰ ਨੂੰ ਭੱਜ ਜਾਂਦਾ, ਕੋਈ ਕਦੇ ਆਮ ਆਦਮੀ ਪਾਰਟੀ ਦੇ ਵਿੱਚ ਆ ਜਾਂਦਾ ਗਾ, ਕੋਈ ਅਕਾਲੀ ਆ ਜਾਂਦਾ ਗਾ, ਕੋਈ ਕਾਂਗਰਸੀ ਆ ਜਾਂਦਾ ਗਾ, ਕੋਈ ਆਮ ਆਦਮੀ ਪਾਰਟੀ ਦੇ ਹੀ ਵਰਕਰ ਆ, ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀ ਕਿਸੇ ਹੋਰ ਪਾਰਟੀਆਂ ਵੱਲ ਜਾ ਰਹੇ ਆ। ਹਾਲੇ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇ ਜਿਹੜੀਆਂ ਕਾਫੀ ਦੇਰ ਪਈ ਆ, ਉਸ ਤੋਂ ਪਹਿਲਾਂ ਜੇਕਰ ਇਸ ਤਰ੍ਹਾਂ ਖੇਡਣੇ ਖੇਡਣ ਲੱਗ ਪਏ ਤੇ ਮੈਨੂੰ ਲੱਗਦਾ ਕਿ ਸਮਾਂ ਬਹੁਤ ਦੂਰ ਨਹੀਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਅਨਮੋਲ ਗਗਨ ਮਾਨ ਆ, ਕਿ ਇਹਦਾ ਅਸਤੀਫਾ ਪ੍ਰਵਾਨ ਕਰਨਗੇ ਜਾਂ ਫਿਰ ਇਸ ਨੂੰ ਮਨਾਉਣਗੇ, ਜਾਂ ਫਿਰ ਕਿੰਨਾ ਕਾਰਨਾਂ ਕਰਕੇ ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ, ਕਿ ਉਹਨਾਂ ਦੇ ਉੱਪਰ ਕਿਸੇ ਐਮਐਲਏ ਜਾਂ ਕਿਸੇ ਵਿਧਾਇਕ ਜਾਂ ਕਿਸੇ ਮੰਤਰੀ ਜਾਂ ਕਿਸੇ ਹੋਰ ਦਾ ਦਬਾਅ ਸੀ, ਜਾਂ ਉਹਨੂੰ ਫਿਰ ਖੱਜਲ ਖੁਆਰ ਕੀਤਾ ਜਾ ਰਿਹਾ ਸੀ, ਜਾਂ ਫਿਰ ਉਹਨੂੰ ਜਿਹੜਾ ਇੱਕ ਬੇਇੱਜ਼ਤੀ ਮਹਿਸੂਸ ਹੁੰਦੀ ਸੀ ਪਾਰਟੀ ਦੇ ਵਿੱਚ ਰਹਿ ਕੇ, ਜਾਂ ਫਿਰ ਉਹ ਉਸ ਹਲਕੇ ਦੇ ਕੰਮ ਨਹੀਂ ਹੋ ਰਹੇ ਸੀ। ਇਹ ਕੁਝ ਨਾ ਕੁਝ ਕਾਰਨ ਤਾਂ ਜ਼ਰੂਰ ਹੋਵੇਗਾ। ਇਹਨਾਂ ਕਾਰਨਾਂ ਦੇ ਪਿੱਛੇ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋ ਜਾਊਗਾ। ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ, ਇੱਥੋਂ ਇਹ ਵੀ ਪਤਾ ਲੱਗਿਆ ਕਿ ਜਿਹੜੀ ਅਨਮੋਲ ਗਗਨ ਮਾਨ ਆ, ਇਹਦੇ ਹੱਥ ਜਿਹੜੀ ਇੱਕ ਚਾਬੀ ਐਸੀ ਲੱਗੀ ਆ ਕਿ ਕਈ ਲੀਡਰਾਂ ਦੇ, ਕਈ ਐਮਐਲਏ ਮੰਤਰੀਆਂ ਦੇ ਇਸ ਕੋਲ ਦੱਸਿਆ ਜਾ ਰਿਹਾ ਕਿ ਸਬੂਤ ਨੇ। ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਅਸਤੀਫਾ ਇਹਦਾ ਪ੍ਰਵਾਨ ਹੁੰਦਾਗਾ ਤੇ ਐ ਨਹੀਂ ਪਤਾ ਕਿ ਭਾਈ ਇਹ ਸਬੂਤ ਖੋਲ੍ਹਣ ਬਹਿ ਜੇ ਤਾਂ ਫਿਰ ਉਹਦੇ ਵਿੱਚ ਵੱਡੇ ਵੱਡੇ ਮੰਤਰੀਆਂ ਦੀ ਕਿਰਕਰੀ ਹੋਵੇਗੀ। ਇਹ ਵੀ ਸੂਤਰਾਂ ਹਵਾਲੇ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ। ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜ਼ਰੂਰ ਲਿਖਣੇ ਆ। ਨਾਲ ਹੀ ਬੇਨਤੀ ਹੈ ਕਿ ਐਮਐਸਵੀ ਟੀਵੀ ਪੰਜਾਬ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਹਰ ਖਬਰ ਤੁਹਾਡੇ ਤੱਕ ਜ਼ਰੂਰ ਅਸੀਂ ਲੈ ਕੇ ਆਵਾਂਗੇ। ਸਟੋਰੀਆਂ ਜਿਹੜੀਆਂ ਕਿ ਇੰਟਰਵਿਊਆਂ ਨੇ, ਪੋਡਕਾਸਟ ਆ ਜਾਂ ਹੋਰ ਆ, ਆਉਣ ਵਾਲੇ ਦਿਨਾਂ 'ਚ ਉਹ ਚਾਲੂ ਕਰਾਂਗੇ। ਤੁਸੀਂ ਇਸ ਨੂੰ ਭਰਵਾਂ ਹੁੰਗਾਰਾ ਦਿਓ। ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ, ਜਿਹੜਾ ਐਮਐਸ ਟੀਵੀ ਪੰਜਾਬ ਜਿੰਨੇ ਵੀ ਸਰੋਤੇ ਵੇਖ ਰਹੇ ਆ, ਸਾਡੀਆਂ ਮਾਵਾਂ, ਭੈਣਾਂ, ਨੌਜਵਾਨ ਆ, ਬਜ਼ੁਰਗ ਆ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।